ਕਿ ਚਾਹਉਂ ਲਿਖਾਉਣੀ ਆ ਚਲੋ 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 ਅੱਗੇ ਰੱਖ ਹਾਂ ਜੀ ਸਰ ਇੱਕ ਸੰਦੀਪ ਕੁਮਾਰ ਹੈ ਸਫਾਈ ਸੇਵਕ ਜਮਾਲਪੁਰੀ ਜਮਾਲਪੁਰ ਕਲੋਨੀ ਦਾ ਰਹਿਣ ਵਾਲਾ ਹੈਗਾ ਔਰ ਇਹ 2012 ਤੋਂ ਜੋਨ ਬੀ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵ ਦੇ ਤੌਰ ਤੇ ਕੰਮ ਕਰ ਰਿਹਾ ਔਰ ਇਹਨੂੰ ਵਾਰਡ 26 ਮਰੀ ਹੋਈ ਹੈ ਸਫਾਈ ਵਾਸਤੇ ਇਹਦਾ ਕਹਿਣਾ ਹੈਗਾ ਵੀ ਇੱਕ ਉੱਥੇ ਇਹਨਾਂ ਦਾ ਸੰਜੀਤ ਕੁਮਾਰ ਨੰਬਰਦਾਰ ਜਿਹੜਾ ਇਹਨਾਂ ਨੂੰ ਡਿਊਟੀ ਵਗੈਰਾ ਚੈੱਕ ਕਰਦਾ ਇਹ ਇਹਨੂੰ ਕਰੀਬ 2 ਸਾਲ ਤੋਂ 6000 ਰੁਪਏ ਕੋ ਪਰ ਮੰਥ ਲੈ ਰਿਹਾ ਹੈਗਾ ਬ੍ਰਾਈਬ ਦੇ ਤੌਰ ਤੇ ਤੈਨੂੰ ਡਰਾ ਆ ਤੁ ਭੁਗਾ ਕੇ ਇੰਨੀ ਤਾਂ ਮੈਂ ਤੇਰੀ ਐਬਸੈਂਟਾ ਲਾ ਦੂੰਗਾ ਇਹ ਨਹੀਂ ਤਾਂ ਤੂੰ ਆਪਣਾ ਮੈਨੂੰ ਤੈਹਗਾ ਤੇ ਇਹ ਡਰਦਾ ਮੈਂ ਇਹਨੂੰ ਦੇ ਰਿਹਾ ਸੀਗਾ ਤੇ ਪਿੱਛੇ ਜਿਹਨੇ 2-3 ਮਹੀਨਿਆਂ ਨੂੰ ਨਹੀਂ ਦਿੱਤੇ ਪੈਸੇ ਔਰ ਉਹਨੇ ਦੀ ਤੇਰੀ ਤਨਖਾਹ ਸੀਗੀ ਉਹ ਐਬਸੈਂਟ ਮਾਰਕ ਕਰਤੀ ਸੀ ਤੇ ਹੁਣ ਇਹਨੂੰ ਇਹ ਕੋ ਮੰਗ ਰਿਹਾ ਸੀ ਜਿਹੜਾ 3 ਮਹੀਨਿਆਂ ਦਾ ਹੈਗਾ ਉਹ ਵੀ ਦੇ ਦੇ ਜਲਦੀ ਔਰ ਇਸ ਤਰ੍ਹਾਂ ਇਹ ਕਰੀਬ 1.40 ਲੱਖ ਰੁਪਏ ਹੁਣ ਤੱਕ ਲੈ ਚੁੱਕਾ ਹੈ ਇਸ ਇਹਨੇ ਫਿਰ ਆਪਣੇ ਦੀ ਇੱਕ ਰਿਕਾਰਡਿੰਗ ਕਰ ਲਈ ਸੀਗੀ ਇਹਨੂੰ ਰਿਕਾਰਡਿੰਗ ਕਰਕੇ ਤੇ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਦੀ ਪੰਜਾਬ ਗਵਰਨਮੈਂਟ ਦੀ ਹੈ ਉਹਤੇ ਕੰਪਲੇਂਟ ਦਾਇਰ ਕੀਤੀ ਸੀ ਔਰ ਉਹ ਕੰਪਲੇਂਟ ਦੀ ਵੈਰੀਫਿਕੇਸ਼ਨ ਦੌਰਾਨ ਡੀਐਸਪੀ ਯੂਨਿਟ ਲੁਧਿਆਣਾ ਵੱਲੋਂ ਕੀਤੀ ਗਈ ਹੈ ਔਰ ਇਹ ਹਾਲਾਤ ਸਹੀ ਪਾਏਗੇ ਅਲੀਗੇਸ਼ਨ ਜਿਹੜੇ ਸਾਬਤ ਹੁੰਦੇ ਸੀਗੇ ਇਸ ਕਰਕੇ ਇਹਨੂੰ ਕੱਲ ਸੰਜੀਤ ਕੁਮਾਰ ਨੂੰ ਸੱਤ ਪੀਸੀ ਅਕਟਰ ਪਰਚਾ ਦੱਚ ਕਰਕੇ ਗੁਫਤਾਰ ਕਰ ਲਿਆ ਸੀ ਅੱਜ ਇਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਸਰ ਇਹ ਰਿਪੋਰਟ ਚਾਰਜਾ ਕੋਰ ਜਾਂ ਸੈਂਟਰਲ ਇਨਸਪੈਕਟਰ ਦਾ ਕੋਈ ਰੋਲ ਆਇਆ ਸਾਹਮਣੇ ਜੀ ਇਹ ਜਿਹੜਾ ਸੰਜੀ ਕੁਮਾਰ ਨੰਬਰਦਾਰ ਅਜੀਤ ਕੱਤੇ ਦਾ ਰੋਲ ਹੀ ਸਾਹਮਣੇ ਆ ਰਿਹਾ ਬਾਕੀ ਅਸੀਂ ਥੋੜੀ ਇਨਵੈਸਟਿਗੇਟ ਕਰ ਰਹੇ ਹਾਂ ਸੈਂਟਰਲ ਇਨਸਪੈਕਟਰ ਇਹਦਾ ਸੁਪਰਵਾਈਜ਼ਰ ਹੈਗਾ ਉਹਦਾ ਇਹੀ ਕਹਿਣਾ ਹੈਗਾ ਇਹ ਕਹਿੰਦਾ ਸੀ ਮੱਟੇ ਦੇਣੇ ਆ ਬਾਕੀ ਸਾਰੀ ਤਫਤੀਸ਼ ਕੀਤੀ ਜਾਵੇਗੀ ਥੋੜ੍ਹੀ ਹੋਰ ਤਫਤੀਸ਼ ਕਰਕੇ ਜਿਹੜਾ ਵੀ ਕੋਈ ਹੋਰ ਸੂਰਬਾ ਪਾਇਆ ਗਿਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਠੀਕ ਸਰ